ਆ ਜਾ ਕਿਰਨ, ਮੈਂ ਕਿਰਨ ਸ਼ੈਫ ਸਾਡੀ ਨਾਲ ਲਿਆਂਦੀ ਆਪਾਂ ਰੋਟੀਆਂ ਪੋਟੀਆਂ ਬਣਾਉਣ ਲਈ। ਹੁਣ ਆਪਾਂ ਬਣਾਵਾਂਗੇ ਸੈਂਡਵਿਚ।
ਇੱਥੇ ਤੇ ਹਵਾ ਹੀ ਬੜੀ ਆਉਂਦੀ, ਇੱਥੇ ਨਹੀਂ ਚੱਲਣਾ ਗੈਸ। ਉਹ ਅੰਦਰ ਨਹੀਂ ਆਉਂਦੀ ਕੁੜੀ ਤੁਹਾਡੀ।
ਆ ਕਰੀ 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 ਅੱਗੇ।
ਇਬਾਦਤ, ਇੱਕ ਮਿੰਟ, ਫਿਰ ਕਰੀ, ਫਿਰ ਕਰੀ। ਮੈਂ ਆ ਜਾ ਪੁੱਤ। ਇਹਨੇ ਮੈਨੂੰ ਵਾੜੀ ਪਏ ਤੇ।
ਇੱਧਰ ਬਣ ਰਿਹਾ ਜੀ ਇਬਾਦਤ ਦਾ ਖਾਣਾ, ਜਿਹਦੇ ਚ ਕਿਰਨ ਕੀ ਬਣਾ ਰਹੇ ਨੇ?
ਸੂਜੀ ਬਣਾਉਣੀ ਅੱਜ।
ਸੂਜੀ ਦਾ ਹਲਵਾ। ਤੇ ਆਹ ਰੋਡ ਵਗ ਰਹੀ ਹੈ, ਅਸੀਂ ਇਹ ਕੋਨੇ ਤੇ ਆ ਗਏ ਆ। ਆਹ ਸਾਡੀ ਕਿਚਨ ਪਿੱਛੋਂ ਹੀ ਖੋਲ ਲਈਏ। ਇੱਥੇ ਬਣਾਵਾਂਗਾ ਮੈਂ ਸੈਂਡਵਿਚਾਂ ਤੇ ਉੱਥੇ ਦੋ ਦੋ ਸਾਡੇ ਕੋਲ ਗੈਸ ਨੇ ਪੋਰਟੇਬਲ। ਜਦ ਐ ਲੇਟਿਆ ਪਿਆ ਬੈਗ 'ਚ ਰਾਤ।
ਕੋਈ ਹੋਸ਼ ਹੀ ਨਹੀਂ। ਬੰਦੇ ਦੀ ਉਦਾਂ ਹੀ ਜਾਗ ਖੁੱਲੇ, ਉਹਨੂੰ ਥੋੜੀ ਪਤਾ ਹੋਊਗਾ ਮੈਂ ਗੱਡੀ ਦੇ, ਕਈ ਵਾਰੀ ਬੰਦੇ ਨੂੰ ਨਹੀਂ ਪਤਾ ਹੁੰਦਾ ਕਿੱਥੇ ਹੁੰਦੇ ਆ।
ਹਾਂ, ਮਤਲਬ ਪਾਸਾ ਮਾਰੇ ਤਾਂ ਧਾੜ ਥੱਲੇ। ਤੇ ਇੱਕ ਟੋਲ ਪਲਾਜ਼ੇ ਨੇ ਮੇਰੇ 150 ਦਾ ਟੋਲ ਸੀ, ਮੇਰੇ ਤੋਂ 300 ਰੁਪਏ ਲਿੱਤਾ ਇਹਨਾਂ ਨੇ, ਚੱਲਿਆ ਨਹੀਂ ਮੇਰਾ ਕਾਰਡ। ਮੈਂ ਕਿਹਾ ਮੈਂ ਜਾਂਦਾ ਨਹੀਂ ਨੈਸ਼ਨਲ ਹਾਈਵੇ ਤੇ, ਮੈਂ ਇੱਧਰ ਜਾਵਾਂਗਾ ਪਿੰਡਾਂ ਚੋਂ।
ਪਿੰਡਾਂ ਚੋਂ ਨਹੀਂ, ਇਹ ਦੂਜਾ ਹਾਈਵੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੇ ਅਸੀਂ ਅੱਜ ਹੁਣ ਚੱਲਣ ਲੱਗੇ ਹਾਂ ਗੁਰਦੁਆਰਾ ਸਾਹਿਬ ਤੋਂ, ਅਗਲੇ ਦਿਨ ਦੀ ਸ਼ੁਰੂਆਤ। ਇਸ ਗੁਰਦੁਆਰਾ ਸਾਹਿਬ ਰੁਕੇ ਸੀ ਅਸੀਂ।
ਆਹ ਗੁਰਦੁਆਰਾ ਸਾਹਿਬ ਨੇ ਜੀ ਸੱਚਖੰਡ ਦਰਬਾਰ, ਜੋ ਕਿ ਉਦੈਪੁਰ ਦੇ ਵਿੱਚ ਨੇ ਤੇ ਆਹ ਪੁਲ ਦੇ ਨਾਲ ਹੀ ਬਣਿਆ ਹੋਇਆ। ਗੱਡੀਆਂ ਦੀ ਪਾਰਕਿੰਗ ਵਾਸਤੇ ਵੀ ਬੜੀ ਵਧੀਆ ਥਾਂ ਬਣੀ ਹੋਈ ਹੈ, ਕੋਈ ਦਿੱਕਤ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ। ਰਾਤੀ ਜਿਹੜੀ ਕਲੋਨੀ ਦੀ ਗੱਲ ਕੀਤੀ ਸੀ ਬਾਬਾ ਜ਼ੋਰਾਵਰ ਸਿੰਘ ਜੀ, ਇਹ ਕਲੋਨੀ ਹੈ ਜੀ, ਸਿੱਖ ਕਲੋਨੀ ਦਾ ਨਾਮ ਦਿੱਤਾ ਗਿਆ ਤੇ ਇੱਥੇ ਬੜੀ ਸ਼ਰਧਾ ਭਾਵਨਾ ਨਾਲ ਸੰਗਤ ਆਉਂਦੀ ਹੈ।
ਹਾਂ ਆ।
ਤੇ ਇਹ ਗੁਰਦੁਆਰੇ ਦੇ ਵਿੱਚ ਰਾਤ ਰੁਕੇ ਸੀ ਤੇ ਹੁਣ ਗੱਡੀ ਵਿੱਚ ਸਮਾਨ ਰੱਖ ਕੇ ਅਸੀਂ ਚੱਲੀਏ ਜੀ ਸਵੇਰੇ ਸਵੇਰੇ ਚਾਹ ਛਕ ਕੇ, ਮੱਥਾ ਟੇਕ ਕੇ ਤੇ ਅੱਗੇ
ਚੱਲੇ ਪਾਈਏ।
ਅਗਲੇ ਸ਼ਹਿਰ ਵੱਲ ਨੂੰ ਚਾਲੇ ਪਾਈਏ। ਔਰ ਸਭ ਤੋਂ ਵੱਡੀ ਗੱਲ, ਇੱਥੋਂ ਜਿਹੜੇ ਗ੍ਰੰਥੀ ਸਿੰਘ ਜੀ ਨੇ, ਉਹ ਉਹਨਾਂ ਨੇ ਸਾਨੂੰ ਪਛਾਣ ਲਿਆ, ਉਹਨਾਂ ਦੀ ਫੈਮਿਲੀ ਨੇ ਪਛਾਣਿਆ ਬੇਸਿਕਲੀ।
ਆ ਉਹਨਾਂ ਦੀ ਫੈਮਿਲੀ ਨੇ।
ਤੇ ਬਾਬਾ ਜੀ ਮਿਲ ਕੇ ਗਏ, ਬੜਾ ਆਨੰਦ ਆਇਆ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਹੀ ਹਰ ਪਾਸੇ ਸਰਾਵਾਂ ਬਣੀਆਂ ਹੋਈਆਂ ਨੇ, ਕਮਰੇ ਬਣੇ ਹੋਏ ਨੇ, ਜਿਹੜੇ ਯਾਤਰੀ ਆ ਕੇ ਇੱਥੇ ਰੁਕਦੇ ਨੇ ਉਹਨਾਂ ਵਾਸਤੇ ਬਹੁਤ ਸੋਹਣਾ। ਸਾਡਾ ਉਹ ਉੱਪਰ ਸੀ ਕਮਰਾ ਜੀ, ਉਹ ਉੱਥੇ ਲਿਫਟ ਲੱਗੀ ਹੋਈ ਹੈ, ਸਮਾਨ ਦੀ ਵੀ ਕੋਈ ਦਿੱਕਤ ਨਹੀਂ, ਵਧੀਆ। ਬੇਟਾ ਦਰਵਾਜ਼ਾ ਕਰ ਦੇ ਬੰਦ, ਜ਼ੋਰ ਲਾ ਕੇ ਥੋੜ੍ਹਾ ਜਿਹਾ। ਚਲੋ ਆ ਜਾਓ। ਇੱਧਰੋਂ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ ਤੇ ਇੱਧਰ ਨੀਚੇ ਵੀ ਦਰਬਾਰ ਸਾਹਿਬ ਹੈਗੇ ਨੇ ਮੱਥਾ ਟੇਕਣ ਲਈ ਸੰਗਤ ਵਾਸਤੇ। ਚਾਹ ਸ਼ਾਇਦ ਉੱਥੇ ਹੈਗੀ, ਆਪਾਂ ਪੀ ਲੈਂਦੇ ਚਾਹ। ਉਦੈਪੁਰ ਤੋਂ ਨਿਕਲ ਗਏ ਤੇ ਕਿਰਨ ਚਲਾ ਰਹੇ ਨੇ ਗੱਡੀ ਸਵੇਰੇ ਤੇ ਮੈਂ ਕਰਨੀਆਂ ਨੇ ਐਡੀਟਿੰਗਾਂ।
ਕਿਉਂਕਿ ਇਬਾਦਤ ਸੌਂ ਗਈ ਆ।
ਕੰਮ ਦੇਖੋ ਕਿੰਨੇ ਵਧੀਆ ਨੇ। ਇਬਾਦਤ ਸੋ ਕੇ ਪਿੱਛੇ ਆਰਾਮ ਨਾਲ ਸੁੱਤੀ ਆਰਾਮ ਨਾਲ ਦੇਖੋ ਗੱਦੇ ਤੇ। ਇੱਧਰ ਬੈਠੀ ਮਹਿਕਪ੍ਰੀਤ ਕੌਰ ਸਾਡੀ। ਤੇ ਦਿਨ ਹੈਗਾ ਸਾਡਾ ਟ੍ਰਿਪ ਦਾ ਤੀਸਰਾ ਤੇ ਰਸਤੇ ਨੇ ਜੀ ਉਦੈਪੁਰ ਤੋਂ ਨਿਕਲ ਰਹੇ ਹਾਂ ਜੀ ਅੱਗੇ ਨੂੰ ਗੁਜਰਾਤ ਵੱਲ ਨੂੰ।
ਪਹਾੜੀ ਪਹਾੜ ਨੇ ਆਸੇ ਪਾਸੇ।
ਪਹਾੜੀ ਪਹਾੜ ਨੇ। ਅੱਜ ਦੇ ਦਿਨ ਅਸੀਂ ਗੁਜਰਾਤ ਪਹੁੰਚ ਜਾਂਗੇ, ਵੈਸੇ ਉਮੀਦ ਤਾਂ ਪੂਰੀ ਹੈ ਕਿਉਂਕਿ ਗੁਜਰਾਤ ਕੋਈ ਬਾਹਲੀ ਦੂਰ ਨਹੀਂ।
ਲੇਕਿਨ ਜਿੱਥੇ ਇੱਕ ਅੱਜ ਦੀ ਸੋਚਿਆ ਹੈ ਵੀ ਉੱਥੇ ਪਹੁੰਚਣਾ, ਉੱਥੇ ਅਸੀਂ ਪਹੁੰਚਣਾ ਜ਼ਰੂਰ ਜ਼ਰੂਰ, ਬਸ ਸੋਚ ਲੈ ਕੇ ਪਹੁੰਚ ਜਾਵਾਂਗੇ। 10 ਤੋਂ 12 ਘੰਟੇ ਸਾਨੂੰ ਲੱਗਣਗੇ ਅੱਜ ਦੀ ਡਰਾਈਵ ਨੂੰ ਤੁਰਦੇ ਹੋਏ ਗੁਜਰਾਤ ਤੱਕ ਜਾਣ ਲੱਗੇ ਹਾਂ। ਤੇ ਉਸ ਤੋਂ ਬਾਅਦ ਫਿਰ ਹੋਰ ਅੱਗੇ ਜਾਂ ਕਿੱਧਰ ਦਾ ਸਿਸਟਮ ਬਣਦਾ, ਉਹ ਤਾਂ ਤੁਹਾਨੂੰ ਸਟੈਪ ਬਾਏ ਸਟੈਪ ਹੀ ਦੱਸੀ ਚੱਲਾਂਗੇ, ਕਿਉਂਕਿ ਅਸੀਂ ਇਸ ਟ੍ਰਿਪ ਦਾ ਨਾਂ ਨਹੀਂ ਰੱਖਿਆ ਕੋਈ, ਹਨਾ। ਜਿਵੇਂ ਹੁੰਦਾ ਨਾ ਕੋਈ ਕਸ਼ਮੀਰ ਟੂ ਕੰਨਿਆ ਕੁਮਾਰੀ ਜਾਂ ਪੰਜਾਬ ਟੂ ਕਸ਼ਮੀਰ, ਉੱਦਾਂ ਦਾ ਕੋਈ ਟ੍ਰਿਪ ਦਾ ਨਾਂ ਨਹੀਂ। ਇਹ ਅਣਪਛਾਤੀ ਟ੍ਰਿਪ ਹੈ, ਅਨਪਲਾਨ ਟ੍ਰਿਪ ਹੈ, ਵੀ ਪਤਾ ਹੀ ਨਹੀਂ ਕਿੱਥੇ ਕਿਵੇਂ ਹੋ ਜਾਏ, ਹਨਾ।
ਹੂੰ
ਕੱਲ੍ਹ ਨੂੰ ਫਿਰ ਪੂਰੀ ਨਹੀਂ ਹੋ ਨਾ ਹੋ ਸਕੇ ਸਾਡੀ, ਹਨਾ, ਚੀਜ਼, ਤੇ ਫਿਰ ਮੁੜ ਕੇ ਅਸੀਂ ਟ੍ਰਿਪ ਦਾ ਨਾਮ ਕੈਂਸਲ ਕਰਦੇ ਫਿਰੀਏ।
ਹੂੰ
ਸੋ ਇਹ ਚੀਜ਼ ਚੱਲ ਰਹੀ ਹੈ। ਹਾਲੇ ਬੜੀਆਂ ਪਲੈਨਿੰਗਾਂ ਚਲਦੇ ਚਲਦੇ ਸਾਡੀਆਂ ਬਣ ਰਹੀਆਂ ਨੇ। ਇੱਕ ਚੀਜ਼ ਤੁਹਾਨੂੰ ਜਿਹੜੀ ਮੈਂ ਦਿਖਾਣਾ ਚਾਹੁੰਦਾ ਕਿ ਉਹ ਆਹ ਦੇਖੋਗੇ, ਪਹਾੜ ਇੰਨੇ ਸੋਹਣੇ ਲੱਗ ਰਹੇ ਨੇ। ਸਵੇਰ ਦਾ ਟਾਈਮ ਹੈ, ਕਿਉਂਕਿ ਜਿਸ ਟਾਈਮ ਇੱਥੇ ਧੁੱਪ ਪੈ ਗਈ ਨਾ, ਇੱਥੇ ਲਿਸ਼ੂ ਲਿਸ਼ੂ ਹੋ ਜਾਣੀ ਹੈ ਪੂਰੀ, ਸ਼ਾਈਨ ਮਾਰਦੀ ਧੁੱਪ ਸੜਕਾਂ ਦੇ ਉੱਪਰ ਇੱਥੇ ਪੂਰੀ, ਤੇ ਦੇਖਣ ਨੂੰ ਝਾਕਣ ਨੂੰ ਦਿਲ ਨਹੀਂ ਕਰਦਾ ਬਾਹਰ।
ਹੂੰ
ਠੰਡ ਹੈਗੀ ਹੈ ਬਾਹਰ, ਇੰਨੀ ਨਹੀਂ ਪਰ ਹੈਗੀ ਹੈ।
ਹੁਣ ਪੰਜਾਬ ਵਰਗੀ ਠੰਡ ਨਹੀਂ ਇੱਥੇ ਵੈਸੇ।
ਹਾਂ, ਇਹ ਸੱਚ ਮੈਂ ਇੱਥੇ ਗੱਲਾਂ ਐਡ ਕਰਨੀਆਂ ਨੇ।
ਹਾਂ, ਪੰਜਾਬ ਵਾਲੀ ਠੰਡ ਨਹੀਂ ਹੈਗੀ।
ਕਈ ਮੇਰੇ ਵੀਰਾਂ ਭੈਣਾਂ ਨੇ ਕੰਸਰਨ ਦਿਖਾਇਆ ਕਿ ਤੁਸੀਂ ਛੋਟੇ ਜਿਹੇ ਬੱਚੇ ਨੂੰ ਲੈ ਕੇ ਤੁਰ ਪਏ ਹੋ, ਵਾਹਿਗੁਰੂ ਵਾਹਿਗੁਰੂ, ਹਨਾ, ਵੀ ਇੰਨੀ ਠੰਡ ਦੇ ਵਿੱਚ ਮਾਲਕ ਸਹਾਈ ਹੋਣ। Thank you ਇਹ ਕੰਸਰਨ ਦਿਖਾਉਣ ਲਈ। ਦੋਸਤੋ, ਪਤਾ ਕੀ, ਆਪਣੇ ਜੋ ਪੰਜਾਬ ਦੇ ਵਿੱਚ ਠੰਡ ਪੈ ਰਹੀ ਹੈ ਨਾ, ਬੜੀ ਧੁੰਦਾਂ ਵਾਲੀ ਖਤਰਨਾਕ ਠੰਡ, ਇੱਧਰ ਤਾਂ ਹੈ ਨਹੀਂ ਉਹ।
ਹੂੰ, ਇੱਧਰ ਨਹੀਂ ਹੈਗੀ।
ਅੱਜ ਮੈਂ ਅੱਧੀ ਬਾਂਹ ਵਾਲੀ ਮੈਂ ਟੀ-ਸ਼ਰਟ ਸਵੇਰੇ ਸਵੇਰੇ ਪਾ ਕੇ ਬੈਠਾ ਹਾਂ, ਵੈਸੇ ਜੈਕਟ ਵੀ ਲਾ ਦਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿੱਦਾਂ ਹੀ ਆਪਾਂ ਰਾਜਸਥਾਨ ਵਿੱਚ ਪਹੁੰਚੇ ਆ ਨਾ, ਰਾਜਸਥਾਨ, ਪਰ ਇੱਧਰ ਠੰਡ ਘੱਟ ਹੈ, ਹੈਗੀ ਹੈ, ਬਹੁਤ ਘੱਟ, ਨਾ ਦੇ ਬਰਾਬਰ ਹੈ। ਜਿਵੇਂ ਆਪਣਾ ਸਵੇਰੇ ਸ਼ਾਮ ਦੇ ਦਿਨੇ ਪੂਰੀ ਗਰਮੀ ਹੁੰਦੀ ਹੈ।
ਸਵੇਰੇ ਸ਼ਾਮ ਦੀ ਹੈ।
ਤੇ ਉਸ ਕਰਕੇ ਅਸੀਂ ਨਾ, ਦੇਖੋ, ਕੋਈ ਵੀ ਪੇਰੈਂਟਸ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਆਪਣੇ ਬੱਚੇ ਦਾ ਵੀ ਅਸੀਂ ਆਪਣੇ ਬੱਚੇ ਨੂੰ ਕਿਸ ਕਿਸ ਤਰੀਕੇ ਨਾਲ ਰੱਖਣਾ ਹੈ ਜਾਂ ਕਿੰਨੀ ਕੁ ਉਹਦੀ ਕੇਅਰ ਕਰਨੀ, ਹਰੇਕ ਨੂੰ ਪਤਾ ਹੁੰਦਾ ਹੈ।
ਹੂੰ, ਕੀ ਤਿਆਰੀ ਕਰਕੇ ਆਏ ਉਹਦੇ ਵਾਸਤੇ।
ਹਾਂ,
ਜਦੋਂ ਅਸੀਂ ਹਜ਼ੂਰ ਸਾਹਿਬ ਗਏ ਸੀ, ਉਦੋਂ ਵੀ ਸਾਨੂੰ ਕਈਆਂ ਨੇ ਬੜਿਆਂ ਨੇ ਕਮੈਂਟ ਕੀਤੇ। ਕਈ ਤਾਂ ਬੜੇ ਪਿਆਰ ਨਾਲ ਉਸ ਚੀਜ਼ ਨੂੰ ਹਨਾ ਕਰਦੇ ਨੇ ਵੀ ਜਿਵੇਂ ਆਪ ਦਾ ਬੱਚਾ ਹੁੰਦਾ। ਕਈ ਐਵੇਂ ਬਹੁਤ ਰਫ ਜਿਹਾ ਬੋਲਦੇ ਨੇ। ਉਹ ਕਹਿੰਦੇ ਉਦੋਂ ਵੀ ਗਰਮੀ ਸੀ ਹਨਾ, ਪਰ ਉਧਰ ਗਰਮੀ ਨਹੀਂ ਸੀ।
ਬੋਲਦੇ ਨੇ। ਚਲੋ
ਹਜ਼ੂਰ ਸਾਹਿਬ ਆਪਣੇ ਪੰਜਾਬ ਦੀ ਗੰਦੀ ਗਰਮੀ ਆ।
ਹਾਂ, ਜਦੋਂ ਹਜੂਰ ਸਾਹਿਬ ਜਦੋਂ ਆਪਾਂ ਹਜੂਰ ਸਾਹਿਬ ਗਏ ਸੀ, ਉਦੋਂ ਕਿਸੇ ਨੇ ਕਿਹਾ ਤੁਸੀਂ ਗਰਮੀ 'ਚ ਬੱਚੇ ਲੈ ਕੇ ਤੁਰ ਪਏ, ਸਰਦੀ 'ਚ ਬੱਚੇ ਲੈ ਕੇ ਤੁਰ ਪਏ। ਹਰੇਕ ਮੌਸਮ ਹੁੰਦੇ ਨੇ ਦੋਸਤੋ। ਅਸੀਂ ਜਦੋਂ ਕੋਈ ਵੀ ਬੰਦਾ ਤੁਰਦਾ ਨਾ, ਤਾਂ ਮੌਸਮ ਦੇ ਅਕੋਰਡਿੰਗ ਤੁਰਦਾ ਵੀ ਉਧਰ ਕਿਵੇਂ ਦਾ ਵੈਦਰ ਹੋਏਗਾ।
ਸਹੀ ਗੱਲ।
ਹੁਣ ਅਸੀਂ ਹਜੂਰ ਸਾਹਿਬ, ਹੁਣ ਅਸੀਂ ਜਿਸ ਟ੍ਰਿਪ ਤੇ ਜਾ ਰਹੇ ਹਾਂ, ਅਸੀਂ ਹਜੂਰ ਸਾਹਿਬ ਨਹੀਂ ਜਾ ਰਹੇ, ਲੇਕਿਨ ਜਦ ਕਿ ਇੱਥੋਂ ਹਜੂਰ ਸਾਹਿਬ ਅਸੀਂ ਜਾ ਸਕਦੇ ਹਾਂ ਨਾ ਵਾਪਸੀ 'ਚ, ਉਹਦੇ ਵਿੱਚ ਅਸੀਂ ਹਜੂਰ ਸਾਹਿਬ ਕਿਉਂ ਨਹੀਂ ਜਾ ਰਹੇ?
ਹੂੰ
ਇੱਕ ਬਹੁਤ ਵੱਡਾ ਲੌਜੀਕ ਹੈ, ਉਹ ਇਬਾਦਤ ਕਰਕੇ ਹੈ ਜੇ, ਹਨਾ, ਕਿਉਂਕਿ ਹਜੂਰ ਸਾਹਿਬ ਹੋਏਗੀ ਇਸ ਟਾਈਮ ਗਰਮੀ, ਤੇ ਜਿੱਦਾਂ ਹੀ ਆਪਾਂ ਠੰਡੇ ਮੌਸਮ ਤੋਂ ਗਰਮ ਮੌਸਮ ਵੱਲ ਅਚਾਨਕ ਚਲੇ ਜਾਂਦੇ ਨੇ, ਉਸ ਟਾਈਮ ਸਾਰੇ ਬਿਮਾਰ ਹੁੰਦੇ ਆ।
ਹੂੰ ਹੂੰ, ਕਿਉਂਕਿ ਉਹ ਬਿਲਕੁਲ ਆਪੋਜ਼ਿਟ ਹੋ ਜਾਊਗਾ ਨਾ।
ਓਪੋਜ਼ਿਟ ਵੈਦਰ ਹੋ ਗਿਆ ਨਾ, ਅਸੀਂ ਵੀ ਬਿਮਾਰ ਹੋਵਾਂਗੇ ਤੇ ਬੱਚਾ ਵੀ, ਬੱਚੇ ਦੀ ਸਾਨੂੰ ਜ਼ਿਆਦਾ ਟੈਨਸ਼ਨ।
ਹੂੰ, ਬੱਚਾ ਵੀ ਹੋਏਗਾ।
ਇਸ ਕਰਕੇ ਅਸੀਂ ਹਜੂਰ ਸਾਹਿਬ ਦਾ ਹੁਣ ਪ੍ਰੋਗਰਾਮ ਨਹੀਂ ਬਣਾਇਆ।
ਹੂੰ,
ਜਿੱਦਾਂ ਹੀ ਗਰਮੀ ਥੋੜ੍ਹੀ ਜਿਹੀ ਆਉਂਦੀ, ਫਿਰ ਆਪਾਂ ਫਿਰ ਬਾਏ ਕਾਰ ਹਜੂਰ ਸਾਹਿਬ ਜਾਵਾਂਗੇ, ਤੇ ਉਹ ਬਾਅਦ 'ਚ ਕਰਾਂਗੇ ਡਿਸਕਸ। ਲੇਕਿਨ ਹੁਣ ਬਹੁਤ ਸੋਹਣਾ ਮੌਸਮ, ਆਪਾਂ ਉਹਦੀ ਗੱਲ ਕਰ ਲਈਏ। ਸ਼ਾਨਦਾਰ। ਇੱਧਰ ਸੂਰਜ ਉੱਗ ਰਿਹਾ ਸੀ, ਪਤਾ ਨਹੀਂ ਕਿੱਧਰ ਫੇਰ ਥੱਲੇ ਹੋ ਗਿਆ, ਪਤਾ ਨਹੀਂ।
ਪਹਾੜੀਆਂ ਦੇ ਵਿੱਚ ਹੋ ਗਿਆ, ਪਰ ਪਹਿਲਾਂ ਬੜਾ ਵਧੀਆ ਵਿਊ ਆਇਆ ਸੀ।
ਵਿਊ ਬਹੁਤ ਵਧੀਆ, ਪਤਾ ਨਹੀਂ ਆਪਾਂ ਥੱਲੇ।
ਪਹਾੜੀ ਦੇ ਪਿੱਛੋਂ ਨਿਕਲ ਗਿਆ ਸੀ, ਨਿਕਲ ਗਿਆ।
ਬਹੁਤ ਸੋਹਣਾ ਸੂਰਜ ਉੱਗ ਰਿਹਾ ਸੀ, ਬੜਾ ਵਧੀਆ ਲੱਗ ਰਿਹਾ ਸੀ।
ਹੂੰ, ਸੜਕਾਂ ਬਹੁਤ ਸੋਹਣੀਆਂ।
ਬਹੁਤ ਵਧੀਆ, ਬਹੁਤ ਵਧੀਆ। ਗੁਰਦੁਆਰਾ ਸਾਹਿਬ ਦੇ ਤੇ ਗ੍ਰੰਥੀ ਜੀ ਨੇ ਚਾਹ ਪਿਲਾਈ, ਬੜੀ ਸਵਾਦ ਚਾਹ।
ਉਹ ਬਹੁਤ ਸਵਾਦ ਚਾਹ ਸੀ। ਆਪਾਂ ਨਾਲ ਅਲਸੀ ਦੀਆਂ ਪਿੰਨੀਆਂ ਖਾ ਲਈਆਂ ਇੱਕ ਇੱਕ।
ਅਲਸੀ, ਸਹੀ ਗੱਲ ਹੈ, ਅਲਸੀ ਦੀ ਪਿੰਨੀ ਖਾ ਕੇ ਨਾ ਸੈੱਟ ਜਿਹਾ ਹੋ ਗਿਆ ਕੰਮ।
ਸਹੀ ਗੱਲ ਆ।
ਸੂਰਜ ਉਹ ਉਧਰ ਗਿਆ, ਉਧਰ ਗਿਆ, ਉਧਰ ਗਿਆ ਸੂਰਜ, ਉਧਰ ਦੇਖ ਰਿਹਾ। ਲੈ ਭਾਈ ਸੂਰਜ ਦੇਖ ਜਾ ਸਾਡੇ ਸਬਸਕ੍ਰਾਈਬਰਸ ਨੂੰ ਵੀ। ਆ ਉਗਦਾ ਸੂਰਜ, ਚੜ੍ਹਦਾ ਸੂਰਜ, ਕਿੰਨਾ ਉਹ ਪਹਾੜਾਂ ਦੇ ਪਿੱਛੇ ਪਿੱਛੇ ਹੈ, ਬੜਾ ਸੋਹਣਾ ਲੱਗਦਾ ਹੈ, ਬਹੁਤ ਪਿਆਰਾ ਲੱਗ ਰਿਹਾ।
ਸਹੀ ਗੱਲ ਆ।
ਚਲੋ ਜੀ, ਕਰਦੇ ਹਾਂ ਯਾਤਰਾ ਅੱਗੇ ਨੂੰ ਸ਼ੁਰੂ। ਮੈਂ ਕਿਹਾ ਪਾਣੀ ਭਰ ਲਈਏ, ਭਾਂਡੇ ਮਾਂਜਣ ਦੇ ਕੰਮ ਆ ਜਾਂਦਾ। ਕੈਂਪਰ ਭਰਨਾ ਵੀ ਜ਼ਰੂਰੀ ਹੈ। ਲਓ ਜੀ, ਅੱਗੇ ਵੱਧਦੇ ਹੋਏ ਸਾਨੂੰ ਲੱਗਿਆ ਕਿ ਸਾਨੂੰ ਆਪਣਾ ਪਾਣੀ ਭਰ ਲੈਣਾ ਚਾਹੀਦਾ ਹੈ। ਤੇ ਇੱਥੇ ਇੱਕ ਢਾਬਾ ਛੋਟਾ ਜਿਹਾ, ਪਰ ਅਸੀਂ ਆਪਣਾ ਢਾਬਾ ਬਣਾਵਾਂਗੇ, ਆਪਣਾ ਢਾਬਾ ਖੋਲਾਂਗੇ। ਗੱਡੀ ਜਿਹੜੀ ਸਾਈਡ ਤੋਂ ਵੱਜੀ ਸੀ ਉਹ ਹਲੇ ਵੀ ਦੁੱਖ ਦਿੰਦੀ ਹੈ ਮੈਨੂੰ। ਆਹ ਸਾਈਡ ਤੇ ਚਾਠੇ ਪਏ ਪਏ ਨੇ ਗੱਡੀ ਦੇ ਉੱਪਰ, ਗੰਦਾ ਕੱਪੜਾ ਵੱਜ ਗਿਆ ਸੀ ਮੇਰੇ ਤੋਂ, ਆਹ ਹਲੇ ਵੀ ਦੁੱਖ ਦਿੰਦੀ, ਲੇਕਿਨ ਦੂਰੋਂ ਪਤਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਮੋਹਾਲੀ ਜਾ ਕੇ ਇਹਨੂੰ ਠੀਕ ਕਰਾਵਾਂਗੇ। ਇੱਧਰ ਮਹਿਕ ਨੂੰ ਚੱਕਰ ਆ ਰਹੇ ਨੇ, ਕਿਉਂਕਿ ਮਹਿਕ ਨੇ ਗੋਲੀ ਨਹੀਂ ਖਾਧੀ ਸੀ। ਪਹਾੜਾਂ ਦੇ ਵਿੱਚੋਂ ਲੰਘ ਰਿਹਾ, ਮਹਿਕ ਨੂੰ ਚੱਕਰ ਜਾਏ। ਮੈਂ ਕਹਿੰਦੀ ਮੈਨੂੰ ਉਲਟੀ ਆ ਰਹੀ ਹੈ, ਉਲਟੀ ਦੀ ਦਵਾਈ ਦਿਓ। ਇਹ ਦਵਾਈ ਖਵਾਈ, ਹੁਣ ਠੀਕ ਹੈ। ਮੈਂ ਕਿਹਾ ਥੱਲੇ ਉਤਰ ਲੈ, ਥੋੜਾ ਜਿਹਾ ਠੀਕ ਹੋਏਗਾ। ਜਦੋਂ ਗੱਡੀ 'ਚ ਬੈਠੀ ਰਹਿੰਦੀ ਨਾ, ਤੈਨੂੰ ਤਾਂ ਥੱਲੇ ਉਤਾਰ ਵੀ, ਥੱਲੇ ਉਤਰ। ਵੀ ਆਰਾਮ ਨਾਲ ਗੱਡੀ ਤੋਂ ਫਰੈਸ਼ ਹੋ ਜਾਣਾ ਵਾ ਉਤਰ ਕੇ। ਟੂਟੀ ਬੜੀ ਤੇਜ਼ ਚੱਲ ਰਹੀ ਏ। ਲੋ ਜੀ, ਰੋਗੇ ਜੀ ਆਪਾਂ ਜਿਉਣੇ ਦਾ ਢਾਬਾ ਖੋਲਣ ਵਾਸਤੇ। ਆ ਮੇਰਾ ਸੋਹਣਾ ਮਿੱਠੂ, ਓਏ ਓਏ ਮਿੱਠੂ, ਓਏ ਮਿੱਠੇ। ਆ ਪਹਾੜ ਨੇ ਆਲੇ ਦੁਆਲੇ। ਆ ਟੱਟੀ ਰੋਡ ਤੋਂ ਥੋੜੀ ਪੈਰ ਨਾਲ। ਇਹ ਗੋਬਰ ਪਿਆ ਇੱਥੇ, ਇਹਨੂੰ ਮਾਰੋ ਠੁੱਡਾ।
ਇਹ ਨਾ ਪਾਏ।
ਆ ਜਾ ਕਿਰਨ, ਮੈਂ ਕਿਰਨ ਸ਼ੈਫ ਸਾਡੀ ਨਾਲ ਲਿਆਂਦੀ ਆਪਾਂ ਰੋਟੀਆਂ ਪੋਟੀਆਂ ਬਣਾਉਣ ਲਈ। ਹੁਣ ਆਪਾਂ ਬਣਾਵਾਂਗੇ ਸੈਂਡਵਿਚ।
ਇੱਥੇ ਤੇ ਹਵਾ ਹੀ ਬੜੀ ਆਉਂਦੀ, ਇੱਥੇ ਨਹੀਂ ਚੱਲਣਾ ਗੈਸ। ਸੱਚੀ ਗੈਸ ਨਹੀਂ ਲੱਲਣਾ।
ਇਧਰੋਂ ਵਾਰੀ ਇਧਰੋਂ ਲਾ ਲਾਂਗੇ ਨਾ, ਮਤਲਬ ਚਲੀਏ ਫਿਰ ਇੱਥੋਂ ਫਿਰ।
ਹਾਂ, ਕਹਿੰਦੇ ਫਿਰ
ਚਲੋ ਜੀ ਚਲੋ, ਢਾਬਾ ਕੈਂਸਲ, ਢਾਬਾ ਕੈਂਸਲ, ਅੱਗੇ ਲਾਉਂਦੇ ਆ। ਕਹਿੰਦੇ ਹਵਾ ਆ ਰਹੀ ਹੈ, ਸ਼ੈਫ ਨੇ ਮੁਆਇਨਾ ਕੀਤਾ ਸਾਡਾ। ਮੈਂ ਕਿਹਾ ਸ਼ੈਫ ਨੇ ਮੁਆਇਨਾ ਕੀਤਾ, ਥੱਲੇ ਉਤਰ ਕੇ ਗੱਲ ਬਣੀ ਨਹੀਂ। ਸ਼ੈਫ ਦਾ ਮੁਆਇਨਾ ਠੀਕ ਰਿਹਾ।
ਉਹ ਅੰਦਰ ਨਹੀਂ ਆਉਂਦੀ ਕੁੜੀ ਤੁਹਾਡੀ।
ਆ ਕਰੀ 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 ਅੱਗੇ।
ਇਬਾਦਤ, ਇੱਕ ਮਿੰਟ, ਫਿਰ ਕਰੀ, ਫਿਰ ਕਰੀ। ਮੈਂ ਆ ਜਾ ਪੁੱਤ।
ਕਹਿੰਦੇ ਮੈਨੂੰ ਵਾੜੀ ਪਏ ਤੇ।
ਆ ਜਾ ਪੁੱਤ। ਸਾਡੇ ਸ਼ੈਫ ਨੇ ਲੱਭੀ ਥਾਂ ਪਹਾੜਾਂ ਦੇ ਓਹਲੇ, ਇੱਧਰ ਰੋਡ ਤੋਂ ਉਰਾਂ। ਕਹਿੰਦੇ ਚੁੱਲ੍ਹਾ ਚੱਲਣਾ ਚਾਹੀਦਾ, ਜੇ ਗੈਸ ਹੀ ਨਾ ਚੱਲੀ ਫਿਰ ਕੀ ਫਾਇਦਾ? ਕਹਿੰਦੀ ਮੈਂ ਇੱਕ ਚਟਾਈ ਡਾਹ ਲਈਏ। ਇੱਧਰ ਦੂਰ ਤੱਕ ਖੇਤ ਹੀ ਖੇਤ ਨੇ। ਆਏ ਹਾਏ ਹਾਏ, ਦੇਖਣ 'ਚ ਪਤਾ ਨਹੀਂ ਤੁਹਾਨੂੰ ਕਿਵੇਂ ਲੱਗ ਰਿਹਾ ਧੁੰਦਲਾ ਧੁੰਦਲਾ ਵੀਡੀਓ ਦੇ ਵਿੱਚ, ਲੇਕਿਨ ਸਾਨੂੰ ਬਾਹਲਾ ਨਜ਼ਾਰਾ ਆ ਰਿਹਾ। ਇੱਥੇ ਦੇਖੋ, ਆਹ ਹਾ ਹਾ ਹਾ, ਪੂਰੀਆਂ ਕਿਚਨਾਂ ਦੀਆਂ ਸਲਫਾਂ ਲੱਗ ਗਈਆਂ ਜੀ। ਅੱਜ ਦੋਸਤੋ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ। ਆਹ ਹੈਗੀ ਸਾਡੀ ਇਬਾਦਤ ਤੇ ਆਹ ਸਾਡਾ ਸੈਂਡਵਿਚ ਬਣਾਉਣ ਵਾਲਾ, ਗਰਮ ਕਰਨ ਵਾਲਾ। ਇੱਧਰ ਬਣ ਰਿਹਾ ਜੀ ਇਬਾਦਤ ਦਾ ਖਾਣਾ, ਜਿਹਦੇ 'ਚ ਕਿਰਨ ਕੀ ਬਣਾ ਰਹੇ ਨੇ?
ਸੂਜੀ ਬਣਾਉਣੀ ਅੱਜ।
ਸੂਜੀ ਦਾ ਹਲਵਾ। ਤੇ ਆਹ ਰੋਡ ਵਗ ਰਹੀ ਹੈ, ਅਸੀਂ ਇਹ ਕੋਨੇ ਤੇ ਆ ਗਏ ਆ। ਆਹ ਸਾਡੀ ਕਿਚਨ ਪਿੱਛੋਂ ਹੀ ਖੋਲ ਲਈਏ। ਇੱਥੇ ਬਣਾਵਾਂਗਾ ਮੈਂ ਸੈਂਡਵਿਚਾਂ ਤੇ ਉੱਥੇ ਦੋ ਦੋ ਸਾਡੇ ਕੋਲ ਗੈਸ ਨੇ ਪੋਰਟੇਬਲ। ਆਹ ਸਿਲੰਡਰ ਹੁੰਦਾ ਨੇ, ਇਹ ਬੜੇ ਕੰਮ ਦੀ ਚੀਜ਼ ਹੈ ਜੀ। ਇਹ ਰਸਤੇ 'ਚ ਖਤਮ ਹੋ ਗਏ, ਛੱਡ ਦਿਓ। ਆਹ ਜਿਵੇਂ ਆਹ ਖਤਮ ਹੋ ਗਿਆ, ਨਹੀਂ ਆਹ ਤਾਂ ਹੈਗਾ ਸੱਚੀ ਨੂੰ ਸੁੱਟਣ ਲੱਗਾ ਸੀ, ਆਹ ਖਤਮ ਹੋ ਗਿਆ। ਤੇ ਹੁਣ ਇਬਾਦਤ ਬਾਹਰ ਬੈਠੀ, ਇਹ ਵੀ ਨਜ਼ਾਰੇ ਲੈ ਰਹੀ ਹੈ। ਗੱਡੀ 'ਚ ਬੈਠੀ ਇਹ ਵੀ ਪਰੇਸ਼ਾਨ ਹੋ ਗਈ ਸੀ। ਫਟਾਫਟ ਬਣਾਉਂਦੇ ਆ ਜੀ ਚਾਹ ਤੇ ਨਾਲ ਸੈਂਡਵਿਚਾਂ। ਲੋ ਜੀ, ਸੁੱਕਾ ਦੁੱਧ ਤਿਆਰ ਹੁੰਦਾ ਆ, ਸੁੱਕਾ ਦੁੱਧ ਤੋਂ ਗਿੱਲਾ ਦੁੱਧ ਬਣ ਜਾਏਗਾ।
ਚੱਲ ਹੁਣ ਇੱਧਰ ਹੁਣ ਇਹਦੇ ਚ ਉਹ ਪਾ ਲਈ, ਲਾਚੀ ਲੂਚੀ ਪਾ ਲਈ ਵਿੱਚ।
ਇੱਧਰ ਮੇਰੀ ਚਾਹ, ਮੈਂ ਚਾਹ ਧਰ ਲਈਏ, ਮੈਂ ਪਾ ਦੇਣਾ, ਆਪੇ ਪਾ ਦੇਣਾ। ਤੁਸੀਂ ਆਪਣਾ ਇਬਾਦਤ ਦਾ ਖਾਣਾ ਬਣਾਓ।
ਬਾਅਦ ਦਾ ਬਣ ਗਿਆ
ਦੀਦੀ ਸਾਂਭੇਗੀ ਸਿਰਫ ਇਬਾਦਤ ਨੂੰ। ਬੱਚਾ ਵੀ ਅੱਕ ਜਾਂਦਾ ਹੈ ਵੀ ਬਾਹਰ ਕਢਾਓ ਮੈਨੂੰ। ਆਏ ਹਾਏ ਆਏ ਹਾਏ ਆਏ ਹਾਏ, ਓ ਮੇਰੀ ਬੁੱਗੀ। ਹਾਂ, ਚਾਹ ਤਾਂ ਖਾਣ ਲੱਗ ਗਈ ਉਬਾਲੇ ਬਹੁਤ ਜ਼ਿਆਦੀ। ਸਾਡੇ ਬ੍ਰੈਡ ਇਹਦੇ ਵਿੱਚ ਪੈ ਕੇ ਜੀ ਉਲਟੇ ਪੁਲਟੇ ਹੁੰਦੇ ਹੋਏ ਚਾਹ ਬਣਾਤੀ ਜੋਣੇ ਜੋਣਾ ਦਾ। ਆਏ ਹਾਏ, ਚੈੱਕ ਕਰ ਲਾਂ ਪਹਿਲਾਂ ਬ੍ਰੈਡ ਕਿੰਨਾ ਕੁ ਵਧੀਆ ਬਣਿਆ। ਜੈਮ ਚੱਲ ਰਿਹਾ ਜੀ, ਜੈਮ।
ਪੀਨਟ ਵੀ ਹੈਗਾ ਦਿਲ, ਪੀਨਟ
ਪੀਨਟ ਨਹੀਂ ਲੈਣਾ, ਜੈਮ ਲੈਣਾ। ਇੱਕ ਟਾਈਮ ਤੇ ਇੱਕ ਚੀਜ਼ ਖਾਵਾਂਗੇ।
ਇਦਾਂ ਨਾ ਗਰਮ ਤੇ ਸੌਖਾ ਲੱਗਦਾ।
ਲੱਗ ਜਾਏਗਾ, ਲੱਗ ਜਾਏਗਾ। ਗਰਮ ਤੇ ਗਿਰਨ ਫਿਰ ਖੁੱਲਣਾ ਨਹੀਂ ਨਾ, ਆਪਣੇ ਕੋਲ ਸਿਸਟਮ ਹੈ ਨਾ ਜਿਹੜਾ ਮੈਂ ਐਕਸਪੈਰੀਮੈਂਟ ਕਰ ਲਿਆ, ਉਹ ਹੋਰ ਹੀ ਉਹ ਬ੍ਰੈਡ ਖਰਾਬ ਹੋ ਜਾਂਦੇ ਨੇ।
ਇੱਧਰ ਦੇਖ, ਆ ਦੇਖ।
ਬਾਬੂ ਖਾ ਲੈ। ਆਓ ਖਾਈ ਵੀ ਜਾਂਦੀ ਏ। ਆਹ ਦੇਖੋ ਜੀ, ਗੱਡੀ ਜਾ ਰਹੀ, ਗੱਡੀ ਦੇ ਉੱਪਰ ਦੋ ਮਾਸੂਮ ਪਰਿੰਦੇ ਸੁੱਤੇ ਫਿਰੇ ਲੱਤਾਂ ਲਟਕਾ ਕੇ। ਸੋਚਣ ਵਾਲੀ ਗੱਲ ਏ, ਜੇ ਥੋੜਾ ਬਹੁਤਾ ਕੱਟ ਵੱਜਿਆ, ਥੋੜੀ ਬਹੁਤੀ ਸਾਈਡ ਪੇੜ ਹੈਨਾ, ਗੱਡੀ ਤੇਜ਼ ਏ, ਗੱਡੀ 90 ਤੇ ਜਾ ਰਹੀ ਏ, ਔਰ ਜੇ ਮਾੜਾ ਥੋੜਾ ਜਿਹਾ ਕੱਟ ਵਜੇ ਗਿਰ ਸਕਦੇ ਨੇ ਯਾਰ।
ਹਾਂ ਹਨਾ,
ਇਹ ਕਿੰਨਾ ਰਿਸਕ ਹੈ।
ਠੀਕ ਉੱਠੇ,
ਦੇਖ ਆਰਾਮ ਨਾਲ ਗੂੜ੍ਹੀਆਂ ਨੀਂਦਾਂ 'ਚ ਨੇ।
ਇੱਕ ਉੱਠੇ ਦਾ ਫੋਨ ਵੱਜਣਾ ਹੱਥ 'ਚ, ਜਿਹੜਾ ਦੂਜਾ ਤੇ ਗੁੜੀ
ਹਾਂ, ਨਹੀਂ ਨਹੀਂ, ਮੱਥੇ ਦਾ ਹੱਥ ਲਾਈ ਪਿਆ। ਨਹੀਂ ਨਹੀਂ, ਫੋਨ ਚੱਕੀ ਪਿਆ।
ਫੋਨ ਤੇ ਫੋਨ।
ਦੂਜਾ ਤਾਂ ਐਂ ਲੇਟਿਆ ਪਿਆ ਬੈਗ 'ਚ ਲੱਦ ਕੇ।
ਕੋਈ ਹੋਸ਼ ਹੀ ਨਹੀਂ। ਬੰਦੇ ਦੀ ਉਦਾਂ ਹੀ ਜਾਗ ਖੁੱਲੇ, ਉਹਨੂੰ ਥੋੜੀ ਪਤਾ ਹੋਊਗਾ ਮੈਂ ਗੱਡੀ ਦੇ, ਕਈ ਵਾਰੀ ਬੰਦੇ ਨੂੰ ਨਹੀਂ ਪਤਾ ਹੁੰਦਾ ਕਿੱਥੇ ਹੁੰਦੇ ਆਪਾਂ ਨੂੰ।
ਕੋਈ ਹਾਂ, ਮਤਲਬ ਪਾਸਾ ਮਾਰੇ ਤਾਂ ਧਾੜ ਥੱਲੇ। ਇਹ ਗੱਡੀ ਤੂਫਾਨ ਚੱਲ ਰਹੀ ਹੈ ਨਾ, ਇਹ ਗੱਡੀ ਤੂਫਾਨ ਹੈ ਤੇ ਇਹਦੇ ਅੰਦਰ ਅੰਦਰ ਸਵਾਰੀਆਂ ਲੱਦੀਆਂ ਪਈਆਂ ਨੇ।
ਏਦਾਂ ਨਹੀਂ ਉਹ ਦੂਜਾ ਵੀ ਜਾ
ਇਹਨਾਂ ਸੋਚਿਆ ਵੀ ਕਾਹਨੂੰ ਹਨਾ ਵੀ ਥੱਲੇ ਬਹਿਣਾ।
ਰਿਸਕ ਨਹੀਂ ਲੈਣਾ ਚਾਹੀਦਾ।
ਹਾਂ, ਸਹੀ ਹੈ, ਸਹੀ ਹੈ। ਓਕੇ, ਲਓ ਜੀ, ਦੇਖੋ ਅਹਿਮਦਾਬਾਦ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ। ਆਹ ਕਿੱਡੀਆਂ ਸੋਹਣੀਆਂ ਸੋਹਣੀਆਂ ਇਮਾਰਤਾਂ ਨੇ। ਅਹਿਮਦਾਬਾਦ ਜਿਹੜਾ ਸ਼ਹਿਰ ਏ, ਉਹ ਬੜਾ ਸੋਹਣਾ ਸ਼ਹਿਰ ਮੰਨਿਆ ਗਿਆ ਗੁਜਰਾਤ ਦਾ। ਆਪਾਂ ਇਸ ਟਾਈਮ ਅਹਿਮਦਾਬਾਦ ਨੂੰ ਕ੍ਰੋਸ ਕਰਕੇ ਹੋਰ ਅੱਗੇ ਜਾ ਰਹੇ ਹਾਂ। ਜੈਪੁਰ ਜਾਂ ਉਦੈਪੁਰ ਵਿੱਚ ਨਹੀਂ ਦਿਖੀਆਂ ਚੀਜ਼ਾਂ, ਉਹ ਇੱਥੇ ਨੇ। ਮਤਲਬ ਵਧੀਆ ਲਗਜ਼ਰੀ ਬਿਲਡਿੰਗਸ ਨੇ, ਸੋਹਣਾ ਇਨਫਰਾਸਟ੍ਰਕਚਰ ਬਹੁਤ ਸੋਹਣਾ ਸ਼ਹਿਰ ਦਾ। ਬਾਹਰੋਂ ਬਾਹਰ ਜਦੋਂ ਬਾਈਪਾਸ ਤੇ ਉਹ ਆਉਂਦੇ ਆ, ਉੱਥੇ ਕਈ ਵਾਰ ਐਵੇਂ ਹੋ ਜਾਂਦਾ ਕਿ ਜਿਹੜਾ ਥੋੜਾ ਬਹੁਤਾ ਰਸ਼ ਜਿਹਾ ਸੀ, ਬਟ ਲੇਕਿਨ ਠੀਕ ਹੈ। ਹੁਣ ਅਹਿਮਦਾਬਾਦ ਪਹੁੰਚ ਕੇ ਜੀ ਟੈਂਪਰੇਚਰ ਹੋਇਆ ਪਿਆ ਪੂਰਾ 31 ਡਿਗਰੀ, 31 ਡਿਗਰੀ ਟੈਂਪਰੇਚਰ ਕਰ ਹੈ।
ਫਿਰ ਪੂਰੀ ਗਰਮੀ।
ਪੂਰੀ ਗਰਮੀ ਪੈ ਰਹੀ ਹੈ ਜੀ ਇੱਥੇ, ਕੋਈ ਠੰਡ ਦਾ ਨਾਮੋ ਨਿਸ਼ਾਨ ਨਹੀਂਗਾ ਔਰ ਗਰਮੀ ਪੂਰੀ ਹੈ ਖਿੱਚ ਕੇ। ਉੱਥੇ ਅਸੀਂ ਰੋਟੀ ਉੱਥੇ ਬਣਾਈ, ਰੋਟੀ ਖਾਂਦੇ ਖਾਂਦੇ ਗਰਮੀ ਲੱਗਣ ਲੱਗ ਗਈ ਹਨਾ। ਜਦੋਂ ਅਸੀਂ ਉਹ ਬ੍ਰੈਡ ਜੇ ਬਣਾਏ, ਵਧੀਆ ਲੱਗਿਆ, ਉੱਥੇ ਇੰਜੋਏ ਕੀਤਾ, ਚਾਹ ਪੀਤੀ, ਬ੍ਰੈਡ ਖਾਏ, ਪਰ ਗਰਮੀ ਬੜੀ ਹੋਣ ਲੱਗ ਗਈ। ਅਸੀਂ ਫਟਾਫਟ ਗੱਡੀ 'ਚ ਬਹਿ ਕੇ, ਏਸੀ ਚੱਲ ਰਿਹਾ ਹੁਣ ਗੱਡੀ ਦੇ ਵਿੱਚ, ਦੇਖ ਲਓ। ਤੇ ਆਪਾਂ ਕਹਿੰਦੇ ਆ ਵੀ ਪੰਜਾਬ ਵਿੱਚ ਠੰਡ ਹੈ, ਤੁਹਾਨੂੰ ਨਿਕਲਣਾ ਨਹੀਂ ਚਾਹੀਦਾ ਸੀ ਹਨਾ। ਇੱਥੇ ਬਾਈ ਜੀ ਪੂਰੀ ਗਰਮੀ ਹੈ ਖਿੱਚ ਕੇ। ਆਹ ਦੇਖੋ ਪੂਰਾ ਘੈਂਟ, ਜਿਵੇਂ ਆਪਾਂ ਕਹਿ ਲਈਏ ਨਾ ਵੀ ਵਧੀਆ ਸ਼ਹਿਰ ਏ, ਉਹ ਹੈਗਾ। ਬਟ ਇੱਕ ਧੁੱਪ ਦੀ ਜਿਹੜੀ ਸ਼ਾਈਨ ਹੈ ਨਾ, ਉਹ ਬੜੀ ਅਜੀਬ ਜੀ ਪੈ ਰਹੀ ਏ, ਬੜੀ ਗੰਦੀ ਜੀ ਲੱਗ ਰਹੀ ਹੈ ਧੁੱਪ, ਜਿਵੇਂ ਹਨਾ ਧੁੰਦਲੀ ਧੁੰਦਲੀ ਧੁੱਪ ਹੈ।
ਦੇਖਣ ਨੂੰ ਗੰਦੀ ਲੱਗ ਰਹੀ।
ਇਹ ਨਾ ਡਸਟ ਹੈ ਮੇਰੇ ਹਿਸਾਬ ਨਾਲ ਕਿਰਨ, ਕਿਉਂਕਿ ਇੰਨੀ ਹੁਣ ਧੁੰਦ ਤਾਂ ਹੈ ਨਹੀਂ ਇੰਨੀ ਗਰਮੀ ਦੇ ਵਿੱਚ, ਸਮਝ ਰਹੀ ਹੈ ਨਾ। ਇਹ ਡਸਟ ਹੈ ਤਾਂ ਹਵਾ ਦੇ ਵਿੱਚ, ਤੇ ਉਹਦੇ ਕਰਕੇ।
ਇਹ ਗੁਜਰਾਤੀ ਲਿਖੀ ਹੋਈ ਕਈ ਥਾਵਾਂ ਤੇ।
ਗੁਜਰਾਤੀ, ਅਹਿਮਦਾਬਾਦ ਗੁਜਰਾਤੀ ਲਿਖੀ ਹੋਣੀ, ਪੰਜਾਬ ਦੇ ਵਿੱਚ ਜਿਵੇਂ ਪੰਜਾਬੀ ਲਿਖੀ ਹੁੰਦੀ ਆਪਾਂ ਹਨਾ। ਵਧੀਆ ਸ਼ਹਿਰ ਹੈ ਵੀ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈਗਾ। ਹੁਣ ਸਾਨੂੰ ਦੁਬਾਰਾ ਭੁੱਖ ਲੱਗਣ ਲੱਗ ਗਈ ਏ। ਦੁਬਾਰਾ ਭੁੱਖ ਤਾਂ ਲੱਗਣ ਲੱਗ ਗਈ ਕਿ ਮੈਂ ਇੱਕੋ ਹੀ ਬ੍ਰੈਡ ਖਾਧਾ ਸੀ, ਗਰਮੀ ਲੱਗਣ ਲੱਗ ਗਈ ਸੀ। ਮੈਂ ਫਟਾਫਟ ਗੱਡੀ 'ਚ ਬੈਠਦੇ ਹਾਂ, ਅਸੀਂ ਏਸੀ ਚਲਾ ਲਿਆ। ਹੁਣ ਅਸੀਂ ਕੁਕਿੰਗ ਨਹੀਂ ਕਰਾਂਗੇ। ਕੁਕਿੰਗ ਹੁੰਦੀ ਹੈ ਵਧੀਆ ਠੰਡੇ ਐਨਵਾਇਰਮੈਂਟ ਵਿੱਚ, ਗੈਸ ਚੱਲ ਰਹੀ ਹੈ, ਧੁੱਪ ਵਿੱਚ ਨਿੱਘ ਮਿਲ ਰਿਹਾ, ਮਤਲਬ ਗੈਸ ਜੂਸ ਲੰਘ ਗਿਆ ਵਿੱਚ, ਜੂਸ ਪੀਂਦੇ ਹਾਂ ਪਹਿਲਾਂ, ਭੁੱਖ ਲੱਗ ਰਹੀ, ਕੁਝ ਖਾ ਲਈਏ, ਰੈਡੀ ਟੂ। ਅੱਗੇ ਕੁਕਿੰਗ ਉੱਥੇ ਹੀ ਹੋਏਗੀ ਜਿੱਥੇ ਠੰਡਾ ਮਾਹੌਲ ਹੋਏਗਾ। ਸਾਡਾ ਸ਼ੈਫ ਜਵਾਬ ਦੇ ਗਿਆ, ਸਾਡਾ ਸ਼ੈਫ ਮੁੱਕਰ ਗਿਆ।
ਆਹੋ, ਹੁਣ ਆਪਾਂ ਬਿਜ਼ੀ ਹੋਵਾਂਗੇ ਤਾਂ ਟਾਈਮ ਨਹੀਂ ਹੋਊਗਾ।
ਹਾਂ, ਬਿਜ਼ੀ, ਟਾਈਮ ਨਹੀਂ ਹੋਣਾ, ਟਾਈਮ ਨਹੀਂ ਹੋਣਾ। ਤੇ ਬਾਕੀ ਸ਼ੈਫ ਠੀਕ ਹੈ? ਸ਼ੈਫ ਨੇ ਤਾਂ ਉਧਰ ਪਰਦਾ ਵੀ ਲਾ ਰੱਖਿਆ ਵੀ ਗਰਮੀ ਧੁੱਪ ਨਾ ਹੋਵੇ।
ਸ਼ੈਫ ਬਿਲਕੁਲ ਓਕੇ। ਧੁੱਪ ਫਿਰ ਬਾਹਰ ਸੁੱਤੀ ਇੱਕ ਸਾਈਡ ਤੇ, ਧੁੱਪ ਇਧਰੋਂ ਸਿੱਧੀ ਮੂੰਹ ਤੇ ਪੈ ਰਹੀ ਨਾ, ਤਾਂ ਕਰਕੇ।
ਹਾਂ, ਇਬਾਦਤ ਵਧੀਆ ਸੁੱਤੀ ਪਿੱਛੇ ਨਜ਼ਾਰੇ ਦੇ ਨਾਲ, ਹੈ ਨਾ। ਚਲੋ ਸਹੀ ਗੱਲ ਹੈ।
ਏਦਾਂ ਵਧੀਆ ਮੇਰੀ।
ਹੋਰ ਠੀਕ ਠਾਕ ਬਾਤ?
ਵਧੀਆ।
ਚਲੋ ਜੀ ਫਿਰ ਹੁਣ ਅਹਿਮਦਾਬਾਦ ਤੋਂ ਬਾਹਰ ਨਿਕਲੇ, ਕੋਈ ਜੂਸ ਜਾਸ ਦੇਖ ਲੈਣਾ ਜੇ ਉੱਥੇ ਮਿਲਦਾ ਕਿਤੋਂ। ਐਜ਼ ਕੰਪੇਅਰ ਟੂ ਕਿਹੜਾ, ਐਜ਼ ਕੰਪੇਅਰ ਟੂ ਜਦੋਂ ਆਪਾਂ ਹਜੂਰ ਸਾਹਿਬ ਜਾ ਰਹੇ ਸੀ, ਉੱਧਰ ਤੁਹਾਨੂੰ ਵਧੀਆ ਰੈਸਟੋਰੈਂਟ ਵਗੈਰਾ ਨਹੀਂ ਮਿਲਦੇ, ਲੇਕਿਨ ਸਾਨੂੰ ਇੱਥੇ ਗੁਜਰਾਤ ਵਿੱਚ ਪਹੁੰਚੇ ਹੋਏ ਆ, ਇੱਧਰ ਬਹੁਤ ਸੋਹਣੇ ਸੋਹਣੇ ਰੈਸਟੋਰੈਂਟ ਆਏ ਨੇ ਰਸਤੇ 'ਚ। ਹਾਈਵੇ ਇੱਕ ਖਤਮ ਕੀਤਾ, ਬੜਾ ਵੱਡਾ ਐਕਸਪ੍ਰੈਸ ਵੇ ਸੀ, ਤੇ ਹੁਣ ਇੱਥੇ ਸਾਨੂੰ ਰੈਸਟੋਰੈਂਟ ਦਿਖਿਆ ਕਿਸੇ ਸ਼ਹਿਰ ਵਡੋਦਰਾ ਪਹੁੰਚੇ ਹੋਏ ਆਪਾਂ ਨਾ। ਇਹ ਵਡੋਦਰਾ ਸ਼ਹਿਰ ਹੈ।
ਇਹ ਹੁਣ ਇੱਥੇ ਕੁਝ ਖਾਣੇ ਆ। ਆਹ ਦੇਖੋ ਟੀ-ਸ਼ਰਟਾਂ ਤੇ ਆ ਗਏ ਜੀ, ਕਿੰਨੀ ਗਰਮੀ ਹੋਈ ਪਈ ਹੈ। ਇਬਾਦਤ ਨੇ ਮੋਟੇ ਕੱਪੜੇ ਪਾਏ ਹੋਏ ਨੇ, ਪੱਖੇ ਚੱਲ ਰਹੇ ਨੇ ਤੇ ਪੱਖੇ।
ਮੈਂ ਵੀ।
ਤੂੰ ਵੀ ਮੋਟੇ ਪਾਏ ਨੇ। ਕੋਈ ਨਹੀਂ, ਧੁੱਪ ਪੂਰੀ ਹੈ, 32-33 ਡਿਗਰੀ ਟੈਂਪਰੇਚਰ ਹੈ ਇੱਥੇ ਜੀ। ਪੱਖੇ ਚੱਲ ਰਹੇ ਨੇ ਤੇ ਦੇਖੋ ਗਰਮੀ ਦਾ ਕੋਈ ਉਹ ਨਾਮੋ ਨਿਸ਼ਾਨ ਨਹੀਂ ਤੇ ਠੰਡ ਦਾ।
ਨਹੀਂ ਚਲਾਇਆ ਆਪਣਾ।
ਚਲਾ ਲਈ ਮੈਂ ਕਿਹਾ ਥੋੜਾ ਥੋੜਾ ਯਾਰ।
ਨਹੀਂ ਆਇਆ, ਨਹੀਂ ਨੀਂਦ ਪੈ ਰਹੀ ਆ।
ਕਿਉਂ? ਅੱਛਾ ਨੀਡ, ਵੈਸੇ ਨੀਡ ਪੈ ਨਹੀਂ ਰਹੀ ਆਪਾਂ ਨੂੰ।
ਬਾਦਲ ਕਰਦੇ ਆ।
ਇੱਥੇ ਵੀ ਸਾਨੂੰ ਮਿਲ ਗਈਆਂ ਪੰਜਾਬੀ ਥਾਲੀਆਂ। ਹੁਣ ਟੇਸਟ ਪਤਾ ਨਹੀਂ ਪੰਜਾਬ ਵਰਗਾ ਹੋਏਗਾ ਕਿ ਨਹੀਂ ਹੋਏਗਾ।
ਆਹੋ,
ਕਿੱਡੀ ਸੋਹਣੀ ਨਦੀ ਯਾਰ। ਆਹ ਦੇਖ, ਆਹ ਦੇਖ ਮੋਟਰਸਾਈਕਲ ਦੇਖੋ, ਆਹ ਤਾਰਾਂ ਜਿਹੀਆਂ ਪਤਾ ਨਹੀਂ ਕਿਉਂ ਬੰਨੀਆਂ ਹੁੰਦੀਆਂ ਨੇ ਇਹਨਾਂ ਨੇ ਯਾਰ।
ਕਿੰਨਾ ਸੋਹਣਾ ਵਿਊ ਹੈ ਨਾ। ਆਹੋ, ਮੈਨੂੰ ਆਪ ਨਹੀਂ ਸਮਝ ਲੱਗੀ।
ਇਹ ਮੋਟਰਸਾਈਕਲ ਦੀ ਇਹ ਤਾਂ ਕਿੰਨਾ ਸੋਹਣਾ ਨਦੀ ਆ ਗਈ।
ਕਿੱਡਾ ਵੱਡਾ ਉਹ ਪਰਲੀ ਸਾਈਡ ਤੇ ਵੀ ਪੁੱਲ ਆ ਹਨਾ।
ਆਪਾਂ ਉਧਰੋਂ ਜਾਣਾ ਸੀ ਪਰ ਆਪਾਂ ਇੱਧਰੋਂ ਆ ਗਏ ਕਿਉਂਕਿ ਉਧਰ
ਹਾਂ, ਕਾਫੀ ਲੰਬਾ ਪੁੱਲ ਨਹੀਂ ਹੈ ਸਿੱਧੀ
ਬਹੁਤ ਲੰਬਾ ਪੁਲ ਹੈ। ਇੱਕ ਚੀਜ਼ ਦੱਸਦਾ ਦੋਸਤੋ ਮੈਂ, ਅਸੀਂ ਜਾਣਾ ਤਾਂ ਉਧਰੋਂ ਸੀ ਪਰ ਡਰਦਾ ਮਾਰਾ ਮੈਂ ਇੱਧਰੋਂ ਆ ਗਿਆ।
ਹਨਾ? ਕਿਉਂ?
ਪੂਰੇ ਰਸਤੇ ਤੱਕ ਮੇਰਾ ਟੋਲ ਪਲਾਜ਼ਾ ਨਹੀਂ ਲੱਗਿਆ। ਆਹ ਗੁਜਰਾਤ ਵਿੱਚ ਪਹੁੰਚਦੇ ਇੱਕ ਟੋਲ ਪਲਾਜ਼ੇ ਨੇ ਮੇਰਾ 150 ਦਾ ਟੋਲ ਸੀ, ਮੇਰੇ ਤੋਂ 300 ਰੁਪਏ ਲਿੱਤਾ ਇਹਨਾਂ ਨੇ, ਚੱਲਿਆ ਨਹੀਂ ਮੇਰਾ ਕਾਰਡ। ਮੈਂ ਕਿਹਾ ਮੈਂ ਜਾਂਦਾ ਨਹੀਂ ਨੈਸ਼ਨਲ ਹਾਈਵੇ ਤੇ, ਮੈਂ ਇੱਧਰੋਂ ਜਾਵਾਂਗਾ ਪਿੰਡਾਂ ਚੋਂ।
ਪਿੰਡਾਂ ਚੋਂ ਨਹੀਂ, ਇਹ ਦੂਜਾ ਹਾਈਵੇ ਆ।
ਮਜ਼ਾਕ ਕਰ ਰਿਹਾ ਕਿਉਂਕਿ ਅਸੀਂ ਜਾ ਰਹੇ ਹਾਂ।
ਹਾਂ, ਉਹ ਛੋਟੀਆਂ ਛੋਟੀਆਂ ਬੋਟਸ ਨੇ ਉਹਦੇ ਵਿੱਚ।
ਬੜਾ ਸੋਹਣਾ ਹੈ।
ਹਨਾ, ਮੈਂ ਕਿਹਾ ਉਹ ਵੀ ਕਿੰਨੀ ਸੋਹਣੀ ਬੋਟਸ, ਛੋਟੇ ਛੋਟੇ।
ਚੱਲੀ।
ਆਹੋ,
ਬਸ ਅੱਗੇ ਨਾ ਚਲੀਏ, ਪਹੁੰਚਣਾ ਆਪਾਂ ਭਾਈ।
ਕਿੱਡਾ ਲੰਬਾ ਵਾ ਇਹ ਯਾਰ ਹਨਾ, ਬਹੁਤ ਆ।
ਬਸ ਮੁੱਕ ਗਿਆ। ਇਹ ਕਿਹੜੀ ਨਦੀ, ਇਹ ਨਦੀ ਕਿਹੜੀ ਹੈ?
ਮੈਂ ਇੱਥੇ ਖੜੀ।
ਪਤਾ ਨਹੀਂ ਕਿਹੜੀ ਨਦੀ ਆ, ਇੱਥੇ ਲਿਖੀ ਆ ਰਹੀ ਆ, ਪਤਾ ਨਹੀਂ ਕਿਹੜੀ ਆ।
ਇਸ ਤੇ ਲਿਖ
ਆਹ ਸੀ ਨਦੀ ਜਿਹੜੀ ਨਿਕਲੇ ਆਪਾਂ ਜਿਹਦੇ ਚੋਂ,
ਨਰਮਦਾ ਰਿਵਰ।
ਨਰਮਦਾ। ਉਹ ਨਰਮਦਾ ਰਿਵਰ ਵਧੀਆ ਹੈ, ਇਹ ਨਾਮ ਬੜੀ ਨਾਮ ਮਸ਼ਹੂਰ ਹੈ ਨਦੀ ਹੈ।
ਨਰਮਦਾ। ਉਹ
ਉਹੀ ਥੋੜੀ ਗੱਲਬਾਤ ਕੋਈ।
ਲੈ ਗ੍ਰੀਨਰੀ ਆ ਗਈ। ਤੁਸੀਂ ਕਹਿੰਦੇ ਨਾ ਕੋਈ ਗ੍ਰੀਨਰੀ ਨਹੀਂ ਆ ਰਹੀ, ਹੁਣ ਵੇਖੋ ਇੱਧਰ, ਇੱਧਰਲੀ ਸਾਈਡ ਤੇ ਗ੍ਰੀਨਰੀ।
ਵਾਹ, ਗ੍ਰੀਨਰੀ ਆ ਗਈ, ਗ੍ਰੀਨਰੀ। ਇੱਧਰ ਮੌਸਮ ਵੀ ਠੰਡਾ ਹੋ ਜੀ, 34 ਡਿਗਰੀ ਚੱਲ ਰਿਹਾ ਹੈ।
34 ਡਿਗਰੀ ਅਜੇ ਵੀ,
ਹੁਣ ਤਾਂ 33 ਹੋ ਗਿਆ, 1 ਡਿਗਰੀ ਘਟ ਗਿਆ।
ਮਤਲਬ ਸ਼ਾਮਾਂ ਨੂੰ ਸ਼ਾਇਦ ਘੱਟ ਹੀ ਜਾਵੇ ਹਨਾ।
ਘਟ ਜੇ ਤੂੰ ਕਿੰਨਾ ਕੁ ਹੋ ਜਾਏਗਾ? 20 ਹੋ ਜਾਏਗਾ। ਗਰਮੀ ਨਹੀਂ ਹੈ ਭਰਾਓ, ਅਸੀਂ ਗਰਮ ਕੱਪੜੇ ਲੈ ਆਏ ਇੱਧਰ, ਅੱਛਾ ਮਤਲਬ ਸਰਦੀ ਨਹੀਂ ਹੈਗੀ। ਗਰਮ ਕੱਪੜੇ ਲਿਆ ਕੇ ਤੇ ਰੱਖ ਲਏ, ਜੈਕਟਾਂ ਜੂਕਟਾਂ ਪੂਰੀਆਂ ਭਰ ਕੇ ਲਿਆਂਦੀਆਂ ਨੇ। ਉਸ ਦਿਨ ਗਿਆ ਪਿਊਮਾ ਦੇ, ਮੈਂ ਹੁੱਡੀਆਂ ਖਰੀਦ ਰਿਹਾ, ਏਡੀਆਂ ਫਲਫੀਆਂ ਜੈਕਟਾਂ ਖਰੀਦ ਰਿਹਾ। ਆਹ ਦੇਖੇ, ਦੇਖ ਲਓ, ਟੀ-ਸ਼ਰਟਾਂ ਲੈ ਕੇ ਨਹੀਂ ਆਏ ਚੱਕਰ 'ਚ। ਮੇਰਾ ਤਾਂ ਫਿਰ ਚੱਲ ਜਾਏਗਾ ਕਿ ਮੇਰੇ ਕੋਲ ਹੈਗੀਆਂ ਦੋ ਚਾਰ। ਕਿਰਨ ਨਾਲ ਦਾ ਕੀ ਬਣੇਗਾ?
ਹਾਂ, ਦੇਖੀ ਜਾਊਗੀ ਜੋ ਹੋਊਗਾ।
ਪੁੱਟਾ ਖਾਣਾ, ਪੁੱਟਾ ਛੱਲੀ।
ਹਾਂ, ਚੱਲ।
ਲਓ ਜੀ, ਅਸੀਂ ਪਹੁੰਚ ਗਏ ਉਸ ਸ਼ਹਿਰ ਦੇ ਵਿੱਚ ਜਿੱਥੇ ਅਸੀਂ ਪਹੁੰਚੇ ਹਾਂ, ਜਿੱਥੇ ਅਸੀਂ ਪਹੁੰਚਣਾ ਸੀ, ਸਾਡੀ ਡੈਸਟੀਨੇਸ਼ਨ ਸੀ।
ਹੂੰ
ਇਸ ਸ਼ਹਿਰ ਦੇ ਵਿੱਚ ਸਾਨੂੰ ਬੜੇ 3 ਕੁ ਦਿਨ ਲੱਗਣਗੇ ਤੇ ਬੜੇ ਕੰਮ ਕਰਨੇ ਨੇ ਇੱਥੇ ਆਪਾਂ।
ਹੂੰ
ਤੇ ਉਹ ਕੰਮ ਕੀ ਨੇ, ਜੇ ਸ਼ਹਿਰ ਦਾ ਨਾਂ ਲਿਆ ਤਾਂ ਤੁਸੀਂ ਗੈਸ ਕਰ ਲੈਣਾ ਹੈ। ਤੇ ਇਹ ਸ਼ਹਿਰ ਦਾ ਨਾਮ ਹੈ ਜੀ ਸੂਰਤ। ਚਲੋ ਹੁਣ ਕਮੈਂਟਾਂ 'ਚ ਦੱਸੋ ਸੂਰਤ ਵਿੱਚ ਸਾਨੂੰ ਕੀ ਕੰਮ ਹੋਏਗਾ, ਹੈਨਾ?
ਹੂੰ ਹਾਂ, ਸਭ ਨੂੰ ਪਤਾ ਹੋਊਗਾ।
ਸਭ ਨੂੰ ਪਤਾ ਹੋਊਗਾ। ਐਕਚੁਅਲੀ ਅਸੀਂ ਆਣਾ ਤਾਂ ਸੀ ਰਾਜਸਥਾਨ ਤੇ ਸਾਡੇ 2-3 ਕੰਮ ਸੀ ਸੂਰਤ ਦੇ ਵਿੱਚ, ਤੁਹਾਨੂੰ ਪਤਾ ਹੀ ਨੇ ਕਿਹੜੇ ਹੁੰਦੇ ਨੇ ਉਹ।
ਹੂੰ
ਤੇ ਫਿਰ ਅਸੀਂ date ਫਿਰ ਇਕੱਠੀ ਸਾਰਿਆਂ ਨੂੰ ਇਕੱਠੀ ਦੇਤੀ ਵੀ ਅਸੀਂ ਇਹਨਾਂ ਦਿਨਾਂ 'ਚ ਹੀ ਆਵਾਂਗੇ ਜਦੋਂ ਅਸੀਂ Rajasthan ਦਾ ਟੂਰ ਕੱਢਾਂਗੇ।
In 140 meters, enter the roundabout and take the third exit.
ਮੰਡੀ ਲੱਗੀ ਪੂਰੀ ਸੂਰਤ ਦੇ ਵਿੱਚ,
ਹੂੰ
ਹਾਏ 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 ਹਾਏ, ਪੂਰਾ ਮੰਡੋ ਮੰਡੀ ਹੋਇਆ ਪਿਆ ਕੰਮ। ਕੀ ਕੀ ਮਿਲ ਗਿਆ ਇੱਥੇ ਆ ਕੇ? ਹੈਂ?
ਜੂਡੀਓ।
ਜੂਡੀਓ। ਬੜੀ ਆਪਣੀ ਜਾਨ ਜੈਕਟਾਂ ਜੂਕਟਾਂ ਖਰੀਦੀਆਂ ਨਵੀਆਂ ਹੈ ਵੀ ਇੱਥੇ ਆ ਗਏ ਸਾਰੇ ਗਰਮੀ 'ਚ ਘੁੰਮਣ ਡੇ ਨੇ, ਪੂਰੀਆਂ ਗਰਮੀਆਂ ਨੇ। ਫਿਰ ਇੱਥੇ ਲੱਭਿਆ ਜੀ ਜੂਡੀਓ ਹੈਗਾ ਸੀ ਇੱਥੇ, ਦਿਖ ਗਿਆ। ਮੈਂ ਕਿਹਾ ਇੱਥੋਂ ਪਹਿਲਾਂ ਕੱਪੜੇ ਲਈ ਗਰਮੀਆਂ ਵਾਲੇ। ਇਹ ਵਧੀਆ ਕਿ ਆਪਾਂ ਇੱਥੇ ਇੰਡੀਆ ਦੇ ਵਿੱਚ ਹੀ ਹੈਗਾ, ਕੱਪੜੇ ਕੁਪੜੇ ਲੈ ਲੈਂਦੇ ਹਾਂ। ਕੱਪੜੇ ਤਾਂ ਵੈਸੇ ਬਾਹਰੋਂ ਵੀ ਮਿਲ ਜਾਂਦੇ ਨੇ, ਪਰ ਉਹ ਮਹਿੰਗੇ ਮਿਲਦੇ ਨੇ ਬੜੇ। ਇੱਥੋਂ ਲਈਏ ਕੱਪੜੇ ਤੇ ਫਿਰ ਸੂਰਤ ਨੂੰ ਥੋੜਾ ਜਿਹਾ ਸਹਿ ਸਕਦੇ ਹਾਂ ਅਸੀਂ ਸੂਰਤ। ਮੇਨ ਤਾਂ ਇਬਾਦਤ ਦਾ ਹੈ। ਮੇਰੇ ਕੋਲ ਤਾਂ ਚਲੋ ਹੈਗੇ ਨੇ ਕੱਪੜੇ, ਇਬਾਦਤ ਦੇ ਨੇ ਕੱਪੜੇ, ਇਬਾਦਤ ਦੇ, ਕਿਉਂਕਿ ਸਾਰੇ ਵਾਰਮ ਕੱਪੜੇ ਨੇ। ਲਓ ਜੀ ਜੂਡੀਓ, ਚਲੋ ਵੀ ਚਲੋ, ਫਟਾਫਟ ਚਲੋ।